ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਢੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਵਿਰਲੇ ਵਿਰਲੇ ਦੇਵਤੇ ਲੋਕ ਹੁੰਦੇ ਹਨ ਜੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਨੇ, ਜਿਨ੍ਹਾਂ ਤੇ ਧੁਰੋਂ ਬਖਸ਼ਿਸ਼ ਹੋਈ ਹੁੰਦੀ ਹੈ। ਧੁਰੋਂ ਜਿਹੜੇ ਬਖਸ਼ੇ ਹੋਏ ਦੇਵਤੇ ਹੁੰਦੇ, ਜਿਨ੍ਹਾਂ ਦੇ ਦਰਸ਼ਨ ਦੀਦਾਰ ਕਰਕੇ ਸਾਡੀ ਰਸਨਾ ਤੋਂ ਵਾਹਿਗੁਰੂ ਨਿਕਲਦਾ ਹੈ, ਤਾਂ ਸੋਚਿਆ ਕਰੋ ਪਿਆਰਿਓ, ਇਹ ਕੋਈ ਧੁਰੋਂ ਹੀ ਬਖਸ਼ੀ ਹੋਈ ਰੂਹ ਹੈ। ਜਿਨ੍ਹਾਂ ਦਾ ਤੇਜ ਪ੍ਰਤਾਪ ਦੇਖ ਕੇ ਸਾਡੀ ਰਸਨਾ ਤੋਂ ਸਤਿਨਾਮ ਸ੍ਰੀ ਵਾਹਿਗੁਰੂ ਨਿਕਲਦਾ ਹੈ, ਤਾਂ ਸੋਚੋ ਇਹ ਕੋਈ ਦੇਵਤਾ ਲੋਕ ਹੈ। ਤੇ ਬਖਸ਼ੇ ਹੋਏ ਹਨ, ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ ਸੋ ਜਸ ਤੇਰਾ ਗਾਵੈ। ਜਿਨ੍ਹਾਂ ਉੱਤੇ ਹਰੀ ਪਰਮੇਸ਼ਰ ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਉਹੀ ਉਹਦੇ ਜਸ ਨੂੰ ਗਾ ਸਕਦੇ। ਜਿਨ੍ਹਾਂ ਦਾ ਮਨ ਵਸ ਵਿੱਚ ਹੈ, ਉਸ ਹਰੀ ਪਰਮੇਸ਼ਰ ਵਾਹਿਗੁਰੂ ਦੀ ਆਰਾਧਨਾ ਕਰਨ ਵਾਸਤੇ ਸਭ ਤੋਂ ਪਹਿਲਾਂ ਮਨ ਦੀ ਇਕਾਗਰਤਾ ਬਹੁਤ ਜ਼ਰੂਰੀ। ਮਨ ਵਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ, ਜੇ ਪੂਰੇ ਗੁਰੂ ਦੀ ਕਿਰਪਾ ਹੋਵੇਗੀ, ਸਾਡਾ ਮਨ ਫੇਰ ਹੀ ਵਸ ਵਿੱਚ ਆਵੇਗਾ। ਮਨ ਜੀਤੈ ਜਗ ਜੀਤ, ਜਦੋਂ ਅਸੀਂ ਸਾਡੇ ਮਨ ਨੂੰ ਜਿੱਤ ਲਏ, ਫੇਰ ਅਸੀਂ ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਵਾਂਗੇ। ਪਰ ਗਾਵਾਂਗੇ ਕਿਵੇਂ? ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਮ ਜਪ ਨਾਲ ਜੁੜਾਂਗੇ ਕਿਵੇਂ? ਗਿਆਨ ਲੈ ਕੇ ਗੁਰੂ ਤੋਂ, ਸਾਧੂਆਂ ਤੋਂ ਗਿਆਨ ਲੈ ਕੇ। ਜਨ ਆਵਣ ਕਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਕੁੰਭੇ ਬੰਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਪਿਆਰਿਆ, ਗੁਰੂ ਤੋਂ ਗਿਆਨ ਲੈ ਕੇ ਆਪਣੇ ਮਨ ਨੂੰ ਸਮਝਾ। ਜਿਸ ਤਰ੍ਹਾਂ ਪਾਣੀ ਨੂੰ ਬੰਨਣਾ ਹੋਵੇ, ਊਂ ਤਾਂ ਉਹ ਬੰਨਿਆ ਨਹੀਂ ਜਾਂਦਾ, ਘੜੇ ਵਿੱਚ ਪਾਓ ਤਾਂ ਬੱਝ ਜਾਂਦਾ ਹੈ। ਗੁਰੂ ਤੋਂ ਗਿਆਨ ਲੈ ਕੇ ਆਪਣੇ ਮਨ ਨੂੰ ਬੰਨ੍ਹ ਲੈ, ਇਕਾਗਰ ਕਰ ਲੈ, ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਨਾਲ ਇੱਕਮਿਕ ਹੋ ਜਾ। ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ।
ਇੱਕ ਮਿੱਕ ਫੇਰ ਹੀ ਹੋਇਆ ਜਾਵੇਗਾ ਜੇ ਸਾਡਾ ਮਨ ਇਕਾਗਰ ਹੋਵੇ। ਇਸ ਕਰਕੇ ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਗੁਣਾਂ ਨੂੰ ਗਾਈਏ, ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਸਾਡੇ ਕਲਯੁਗੀ ਜੀਵਾਂ ਦੇ ਸਿਰ ਉੱਪਰ ਆਪਣਾ ਮਿਹਰਾਂ ਭਰੇ ਹੱਥ ਰੱਖ ਕੇ ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਬੰਦਗੀ ਦੀ ਦਾਤ ਬਖਸ਼ਿਸ਼ ਕਰ ਦਿਓ।